ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਇੰਸਟਾਗ੍ਰਾਮ ਉੱਤੇ ਛਾਈ ਰਹਿਣ ਵਾਲੀ ਕਮਲ ਕੌਰ ਦੀ ਹੱਤਿਆ ਕਰ ਦਿੱਤੀ ਗਈ ਹੈ। ਉਸ ਦੀ ਡੈੱਡ ਬਾਡੀ ਪਾਰਕਿੰਗ ਵਿੱਚ ਖੜੀ ਇੱਕ ਗੱਡੀ ਵਿੱਚੋਂ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਸਵਾਲ ਉੱਠਣੇ ਸੁਭਾਵਿਕ ਹੋ ਜਾਂਦੇ ਕਿ ਆਖਰ ਕਮਲ ਕੌਰ ਦੀ ਹੱਤਿਆ ਕਿਉਂ ਕੀਤੀ ਗਈ, ਕਮਲ ਕੌਰ ਦੀ ਹੱਤਿਆ ਦੇ ਪਿੱਛੇ ਕੀ ਕਾਰਨ ਹੋ ਸਕਦੇ ਆ, ਆਖਰ ਕਿਹੜੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਪੁਲਿਸ ਨੇ ਕੀਤਾ ਤੇ ਹੁਣ ਇਸ ਵਾਰਦਾਤ ਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਉਂ ਲੈ ਰਿਹਾ? ਆਖਰ ਕਮਲ ਕੌਰ ਦੀ ਹੱਤਿਆ ਕਿਉਂ ਕੀਤੀ ਗਈ, ਇਸ ਦੀ ਵਜ੍ਹਾ ਵੀ ਹੌਲੀ-ਹੌਲੀ ਸਾਹਮਣੇ ਆਂਦੀ ਜਾ ਰਹੀ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਉਸਦੇ ਇੰਸਟਾਗ੍ਰਾਮ ਉੱਤੇ ਫੋਲੋਅਰ ਸਨ ਜਿਹੜੇ ਕਮਲ ਕੌਰ ਨੂੰ ਫੋਲੋ ਕਰਦੇ ਸਨ, ਕਿਉਂਕਿ ਜਿਸ ਤਰ੍ਹਾਂ ਉਹ ਰੋਜ਼ ਵੀਡੀਓਜ਼ ਬਣਾਉਂਦੀ ਸੀ, ਜਿਸ ਤਰ੍ਹਾਂ ਉਹ ਨੰਗੇਜ਼ਵਾਦ ਦਾ ਸਹਾਰਾ ਲੈਂਦੀ ਸੀ, ਜਿਸ ਤਰ੍ਹਾਂ ਉਹ ਅਸ਼ਲੀਲਤਾ ਨੂੰ ਪਰੋਸਦੀ ਸੀ, ਤਾਂ ਵੱਡੀ ਗਿਣਤੀ ਦੇ ਵਿੱਚ ਉਸਦੇ ਚਾਹਣ ਵਾਲੇ ਵੀ ਉਸਦੇ ਨਾਲ ਜੁੜਦੇ ਚਲੇ ਗਏ, ਉਸ ਨੂੰ ਦੇਖਣ ਵਾਲੇ ਉਸ ਨੂੰ ਚਾਹਣ ਲੱਗੇ, ਜਾਂ ਕਹਿ ਲਓ ਕਿ ਇੱਕ ਬਿਜ਼ਨਸ ਤੇ ਇੱਕ ਵਪਾਰ ਨਾਲ ਵੀ ਜੁੜਦੀ ਚਲੀ ਗਈ ਕਮਲ ਕੌਰ। ਤੇ ਆਖਰ ਕਮਲ ਕੌਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੂੰ ਕਿਉਂ ਰੜਕ ਰਹੀ ਸੀ? ਤਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਹੁੰਦੇ ਆ ਤੇ ਆਖਦੇ ਆ ਕਿ ਹੁਣ ਕਮਲ ਕੌਰ ਤੋਂ ਬਾਅਦ ਕੁਝ ਹੋਰ ਵਿਅਕਤੀਆਂ ਦਾ ਵੀ ਸੋਧਾ ਲੱਗਣਾ ਹੈ, ਕਈ ਵਿਅਕਤੀਆਂ ਦਾ, ਕੁਝ ਮਹਿਲਾਵਾਂ ਦਾ, ਜਿਹੜੀਆਂ ਇੰਸਟਾਗ੍ਰਾਮ ਉੱਤੇ ਇਸ ਤਰ੍ਹਾਂ ਦੀ ਅਸ਼ਲੀਲਤਾ ਨੂੰ ਪਰੋਸਦੀਆਂ, ਕਿਉਂਕਿ ਮੌਜੂਦਾ ਸਮੇਂ ਵਿੱਚ ਹਰ ਬੱਚੇ ਦੇ ਹੱਥਾਂ ਵਿੱਚ, ਮੁੰਡੇ, ਕੁੜੀਆਂ, ਧੀਆਂ, ਭੈਣਾਂ, ਮਾਵਾਂ ਦੇ ਹੱਥਾਂ ਵਿੱਚ ਮੋਬਾਈਲ ਨੇ, ਪਰੰਤੂ ਜਿਸ ਤਰ੍ਹਾਂ ਦੀ ਅਸ਼ਲੀਲਤਾ ਮੋਬਾਈਲਾਂ ਉੱਤੇ ਇਹਨਾਂ ਮੁੰਡੇ ਕੁੜੀਆਂ ਵੱਲੋਂ ਪਰੋਸੀ ਜਾ ਰਹੀ ਹੈ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਕਮਲ ਕੌਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਪਹਿਲਾਂ ਵੀ ਸਮਝਾਇਆ ਸੀ। ਆਖਰ ਜਦੋਂ ਕਮਲ ਕੌਰ ਨੇ ਆਪਣੇ ਇੰਸਟਾਗ੍ਰਾਮ ਦੇ ਸਾਰੇ ਖਾਤੇ ਬੰਦ ਕਰਕੇ ਨਵੇਂ ਖਾਤੇ ਨਵੇਂ ਨਾਮ ਦੇ ਨਾਲ ਉਜਾਗਰ ਕੀਤੇ, ਤਾਂ ਇਹ ਕਮਲ ਕੌਰ ਬਾਜ ਨਹੀਂ ਆਈ। ਆਖਰ ਭਾਈ ਅੰਮ੍ਰਿਤਪਾਲ ਸਿੰਘ ਦੇ ਦੋ ਸਾਥੀਆਂ ਭਾਈ ਜਸਪ੍ਰੀਤ ਸਿੰਘ ਮਹਿਰੋਂ ਤੇ ਭਾਈ ਨਿਮਰਤਜੀਤ ਸਿੰਘ ਹਰੀਨੋ ਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ, ਜਿਸ ਨੂੰ ਸੱਜੀ ਤੇ ਖੱਬੀ ਬਾਂਹ ਦੱਸ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਵਾਰਦਾਤ ਦੀ, ਇਸ ਘਟਨਾ ਦੀ ਜ਼ਿੰਮੇਵਾਰੀ ਲੈਣ ਤੋਂ ਬਾਅਦ ਰੂਪੋਸ਼ ਹੋ ਗਿਆ। ਸਵੇਰੇ ਉਹਨਾਂ ਨੇ ਲਾਈਵ ਪਾਇਆ ਸੀ ਕਿ ਬਹੁਤ ਸਾਰੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਕੁਝ ਲੋਕ ਅਜਿਹਾ ਕੁਝ ਪਰੋਸ ਰਿਹਾ ਹੈ ਜੋ ਪੰਜਾਬ ਤੇ ਪੰਜਾਬੀਅਤ ਦੇ ਹਿੱਤ ਵਿੱਚ ਨਹੀਂ ਹੈ, ਕਿਉਂਕਿ ਸਾਡੇ ਬੱਚੇ, ਸਾਡੀਆਂ ਮਹਿਲਾਵਾਂ, ਸਾਡੀਆਂ ਧੀਆਂ ਮੋਬਾਈਲ ਦੀ ਵਰਤੋਂ ਕਰਦੀਆਂ। ਮੌਜੂਦਾ ਸਮੇਂ ਵਿੱਚ ਮੋਬਾਈਲ ਹੈਬਿਟ ਬਣਦੀ ਜਾ ਰਹੀ ਹੈ ਤੇ ਜਿਸ ਤਰ੍ਹਾਂ ਦਾ ਨੰਗੇਜਵਾਦ, ਜਿਸ ਤਰ੍ਹਾਂ ਦੀਆਂ ਪੋਰਨ ਫਿਲਮਾਂ, ਜਿਸ ਤਰ੍ਹਾਂ ਦੀ ਅਸ਼ਲੀਲਤਾ ਨੂੰ ਪਰੋਸਿਆ ਜਾ ਰਿਹਾ ਹੈ, ਉਸ ਦੇ ਨਾਲ ਸਾਡੀ ਜਵਾਨੀ ਤੇ ਸਾਡੀ ਅਜੋਕੀ ਪੀੜ੍ਹੀ ਗੁੰਮਰਾਹ ਹੋ ਰਹੀ ਹੈ। ਇਸੇ ਕਰਕੇ ਰੇਪ ਵਰਗੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ। ਇਸ ਦੇ ਨਾਲ ਹੀ ਜਿਵੇਂ ਹੀ ਕਮਲ ਕੌਰ ਦੀ ਹੱਤਿਆ ਕੀਤੀ ਗਈ ਹੈ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਲਾਈਵ ਹੁੰਦੇ ਆ ਤੇ ਉਹਨਾਂ ਨੇ ਕਿਹਾ ਕਿ ਇੱਕ ਕਤਲ ਦੀ ਸਜ਼ਾ ਵੀ ਉਹੀ ਹੈ ਜਾਂ ਹੋਰ ਕੁਝ ਅਜਿਹੇ ਵਿਅਕਤੀਆਂ ਦੇ ਨੰਬਰ ਵੀ ਲੱਗਣੇ ਆ, ਜਿਸ ਦੇ ਵਿੱਚ ਦੀਪਕ ਲੂਥਰਾ ਨਾਂ ਦੀ ਲੜਕੀ ਦਾ ਜ਼ਿਕਰ ਆ ਰਿਹਾ, ਜਿਸ ਨੇ ਪੁਲਿਸ ਕਮਿਸ਼ਨਰ ਦੇ ਕੋਲੇ ਪਹੁੰਚ ਕੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਸ਼ਿਕਾਇਤ ਵੀ ਕੀਤੀ ਹੈ ਕਿ ਉਹਨਾਂ ਨੇ ਹੁਣ ਮੇਰਾ ਨੰਬਰ ਲਗਾਉਣ ਲਈ ਜਾਂ ਮੇਰਾ ਕਤਲ ਵੀ ਕਮਲ ਕੌਰ ਵਾਂਗ ਕਰਨ ਲਈ ਇੱਕ ਸਾਜ਼ਿਸ਼ ਰਚੀ ਹੈ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਰੂਪੋਸ਼ ਨਜ਼ਰ ਆ ਰਿਹਾ ਹੈ, ਜਿਨ੍ਹਾਂ ਨੇ ਫੇਸਬੁੱਕ ਉੱਤੇ ਆ ਕੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਹੈ ਕਿ ਉਹਨਾਂ ਨੇ ਜੇਲ੍ਹ ਤਾਂ ਜਾਣਾ ਹੀ ਹੈ, ਪਰੰਤੂ ਜਿਹੜੇ ਲੋਕ ਸਾਡੀ ਜਵਾਨੀ ਨੂੰ, ਸਾਡੇ ਪੰਜਾਬ ਨੂੰ, ਸਾਡੀ ਪੰਜਾਬੀਅਤ ਨੂੰ ਖਰਾਬ ਕਰ ਰਿਹਾ ਹੈ, ਤਾਂ ਉਹਨਾਂ ਨੂੰ ਵੀ ਗੱਡੀ ਚੜ੍ਹਾ ਹੀ ਦੇਣੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਸਮੇਂ ਸਿਰ ਮਾਫੀ ਨਾ ਮੰਗੀ ਤਾਂ ਉਹਨਾਂ ਦੇ ਘਰ ਵੱਲ ਗੱਡੀ ਆਵੇਗੀ, ਉਹਨਾਂ ਦੇ ਸ਼ਹਿਰ ਵਿੱਚ ਉਹਨਾਂ ਨਾਲ ਵੀ ਉਹੀ ਕੁਝ ਹੋ ਸਕਦਾ ਹੈ ਜੋ ਕਮਲ ਕੌਰ ਦੇ ਨਾਲ ਹੁੰਦਾ ਤੁਸੀਂ ਵੇਖ ਰਹੇ ਹੋ। ਸਵਾਲ ਇਹ ਵੀ ਪੈਦਾ ਹੁੰਦੇ ਨਾਲ ਦੀ ਨਾਲ ਚਲੇ ਗਏ ਕਿ ਕਮਲ ਕੌਰ ਦੀ ਹੱਤਿਆ ਤੋਂ ਬਾਅਦ ਪੋਰਨ ਫਿਲਮਾਂ ਜਾਂ ਅਸ਼ਲੀਲਤਾ ਬੰਦ ਹੋ ਜਾਏਗੀ, ਕਿਉਂਕਿ ਇੱਕ ਵੱਡੇ ਰੁਝਾਨ ਦੇ ਵਿੱਚ ਇਸ ਨੂੰ ਵੇਖਿਆ ਜਾ ਸਕਦਾ ਹੈ। ਹਰ ਵਿਅਕਤੀ YouTube, Facebook, Instagram ਤੇ ਵੱਖੋ ਵੱਖ ਚੈਟ ਦੇ ਸਹਾਰੇ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ, ਪਰੰਤੂ ਇਸ ਦੇ ਪਿੱਛੇ ਸਰਕਾਰਾਂ ਵੀ ਜ਼ਿੰਮੇਵਾਰ ਹੈ, ਸੈਂਸਰ ਬੋਰਡ ਵੀ ਜ਼ਿੰਮੇਵਾਰ ਹੈ, ਜਿਨ੍ਹਾਂ ਵੱਲੋਂ ਅਜਿਹੇ ਕੰਮ ਧੰਦਿਆਂ ਦੇ ਨਾਲ ਸਾਡੀ ਜਵਾਨੀ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਇਸ ਕਤਲ ਤੋਂ ਬਾਅਦ ਸਵਾਲ ਇਹ ਵੀ ਪੈਦਾ ਹੋ ਰਿਹਾ ਹੈ ਕਿ ਕਿਸੇ ਵਿਅਕਤੀ ਨੂੰ ਸਮਝਾਇਆ ਵੀ ਜਾ ਸਕਦਾ ਹੈ, ਕਿਸੇ ਗੁੰਮਰਾਹ ਹੋਏ ਵਿਅਕਤੀ ਨੂੰ ਸਿੱਧੇ ਰਸਤੇ ਤੇ ਵੀ ਲਿਆਂਦਾ ਜਾ ਸਕਦਾ ਹੈ। ਹਰ ਮਸਲੇ ਦਾ ਹੱਲ ਕਤਲ ਨਹੀਂ ਹੈ, ਹਰ ਮਸਲੇ ਦੇ ਪਿੱਛੇ ਅਜਿਹੀਆਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ। ਪਰੰਤੂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਿਹਾ ਕਿ ਬਹੁਤ ਸਾਰੇ ਮੁੰਡੇ ਕੁੜੀਆਂ ਅਜਿਹਾ ਕੁਝ ਪਰੋਸ ਰਿਹਾ ਹੈ ਜਿਨ੍ਹਾਂ ਦਾ ਸੋਧਾ ਲਾਣਾ ਜ਼ਰੂਰੀ ਹੈ। ਜੇ ਕਮਲ ਕੌਰ ਦੀ ਘਟਨਾ ਨੂੰ ਵੇਖ ਕੇ ਕਿਸੇ ਨੇ ਸਬਕ ਨਾ ਲਿਆ ਤਾਂ ਫਿਰ ਅਗਲਾ ਨੰਬਰ ਹੋਰ ਕਿਸੇ ਦਾ ਵੀ ਲੱਗ ਸਕਦਾ ਹੈ। ਜਿਸ ਤੋਂ ਬਾਅਦ ਜ਼ਿਕਰ ਹੋ ਰਿਹਾ ਦੀਪਕ ਲੁਥਰਾ ਦਾ। ਇਸੇ ਤਰ੍ਹਾਂ ਦੀਆਂ ਕੁਝ ਹੋਰ ਘਟਨਾਵਾਂ ਇਸ ਘਟਨਾ ਤੋਂ ਪਹਿਲਾਂ ਵੀ ਵਾਪਰੀਆਂ ਸੀ, ਜਿਵੇਂ ਕੁੱਲੜ ਪੀਜ਼ਾ ਵਾਲਿਆਂ ਦਾ ਜ਼ਿਕਰ ਕਰ ਲਈਏ, ਮਾਨ ਸਿੰਘ ਅਕਾਲੀ ਨਿਹੰਗ ਨੇ ਜਿਸ ਤਰ੍ਹਾਂ ਦੀ ਧਮਕੀ ਕੁੱਲੜ ਪੀਜ਼ਾ ਵਾਲਿਆਂ ਨੂੰ ਦਿੱਤੀ ਸੀ ਕਿ ਉਹਨਾਂ ਵੱਲੋਂ ਵੀ ਜਿਸ ਤਰ੍ਹਾਂ ਸਿੱਖਧਾਰੀ ਹੋ ਕੇ ਜਿਸ ਤਰ੍ਹਾਂ ਦੀ ਅਸ਼ਲੀਲਤਾ ਨੂੰ ਪਰੋਸਿਆ ਜਾ ਰਿਹਾ ਹੈ, ਜਿਸ ਤਰ੍ਹਾਂ ਨੰਗੇਜਵਾਦ ਨੂੰ ਫੈਲਾਇਆ ਜਾ ਰਿਹਾ ਹੈ, ਤਾਂ ਉਹਨਾਂ ਨੂੰ ਵੀ ਆਪਣਾ ਸ਼ਹਿਰ ਛੱਡ ਕੇ ਲੰਡਨ ਦੇ ਵੱਲ ਰੁਖ ਕਰਨਾ ਪਿਆ ਸੀ। ਤੇ ਕੁੱਲੜ ਪੀਜ਼ਾ ਵਾਲੇ ਜੋੜੇ ਨੇ ਗੱਲ ਕਹੀ ਸੀ ਕਿ ਹੁਣ ਪੰਜਾਬ ਸਾਡੇ ਲਈ ਸੁਰੱਖਿਅਤ ਨਹੀਂ ਹੈ। ਇਸ ਦੇ ਨਾਲ ਸਵਾਲ ਇਹ ਵੀ ਪੈਦਾ ਹੋ ਰਿਹਾ ਕਿ ਹਰ ਵਿਅਕਤੀ ਦਾ ਆਪਣਾ ਜੀਵਨ ਹੈ, ਪਰੰਤੂ ਸਰਕਾਰਾਂ ਨੇ ਰੁਜ਼ਗਾਰ ਦੇ ਵਸੀਲੇ ਨਹੀਂ ਬਣਾਏ। ਹੁਣ ਜਦੋਂ ਮੌਜੂਦਾ ਮਾਹੌਲ ਅੰਦਰ YouTube, Facebook ਤੇ Instagram ਤੋਂ ਲੋਕ ਹੁਣ ਪੈਸਾ ਕਮਾਉਣਾ ਚਾਹੁੰਦੇ ਆ, ਤਾਂ ਉਹਨਾਂ ਨੇ ਅਜਿਹੇ ਢੰਗ ਤਰੀਕੇ ਲੱਭ ਲਏ ਜਿਸ ਦੇ ਨਾਲ ਉਹ ਮਕਬੂਲ ਹੋਣਾ ਚਾਹੁੰਦੇ ਆ, ਜਿਸ ਦੇ ਨਾਲ ਉਹ ਪ੍ਰਸਿੱਧ ਹੋਣਾ ਚਾਹੁੰਦੇ ਆ, ਜਿਸ ਦੇ ਨਾਲ ਉਹ ਵਿਊ ਖੱਟਣਾ ਚਾਹੁੰਦੇ ਆ। ਇਸੇ ਕਰਕੇ ਉਹ ਬਾਰ-ਬਾਰ ਅਜਿਹੀਆਂ ਵੀਡੀਓਜ਼ ਬਣਾ ਰਹੇ ਆ, ਅਜਿਹੇ ਕਲਿੱਪ ਬਣਾ ਰਹੇ ਆ ਤੇ ਅਜਿਹੀ ਅਸ਼ਲੀਲਤਾ ਨੂੰ ਪਰੋਸਦੇ ਚੱਲਦੇ ਗਏ, ਚੱਲਦੇ ਗਏ, ਆਖਰ ਇਸ ਦੇ ਪਿੱਛੇ ਕਮਲ ਕੌਰ ਦੀ ਹੱਤਿਆ ਹੋ ਗਈ ਤੇ ਹੁਣ ਕੁਝ ਲੋਕ ਤੋਬਾ ਕਰਦੇ ਵੀ ਨਜ਼ਰ ਆ ਰਹੇ ਆ। ਬਹੁਤ ਸਾਰੀਆਂ ਘਟਨਾਵਾਂ ਇਸ ਪੱਖ ਤੋਂ ਸਾਹਮਣੇ ਇਸ ਕਰਕੇ ਆ ਰਹੀਆਂ ਕਿ ਸਮੇਂ ਦੇ ਨਾਲ ਜਿਸ ਤਰ੍ਹਾਂ ਦੀ ਅਸ਼ਲੀਲਤਾ ਨੂੰ ਪਰੋਸ ਕੇ ਲੋਕ ਅੱਗੇ ਵਧਣਾ ਚਾਹੁੰਦੇ ਆ, ਮਕਬੂਲੀਅਤ ਹਾਸਲ ਕਰਨਾ ਚਾਹੁੰਦੇ ਆ, ਪੈਸਾ ਕਮਾਉਣਾ ਚਾਹੁੰਦੇ ਆ, ਅਮੀਰ ਹੋਣਾ ਚਾਹੁੰਦੇ ਆ, ਪਰੰਤੂ ਅਜਿਹੀਆਂ ਘਟਨਾਵਾਂ ਸਬਕ ਵੀ ਬਣਦੀਆਂ ਜਾ ਰਹੀਆਂ, ਅਜਿਹੀਆਂ ਘਟਨਾਵਾਂ ਸ਼ਰਮਸ਼ਾਰ ਵੀ ਕਰ ਰਹੀਆਂ, ਅਜਿਹੀਆਂ ਘਟਨਾਵਾਂ ਇਹ ਵੀ ਦੱਸ ਰਹੀਆਂ ਕਿ ਸਾਨੂੰ ਨਰੋਏ ਸਮਾਜ ਦੀ ਸਿਰਜਣਾ ਲਈ ਕਿਸ ਪਾਸੇ ਵਧਣਾ ਚਾਹੀਦਾ ਹੈ, ਕਿਉਂਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਨੇ ਕਮਲ ਕੌਰ ਦੀ ਹੱਤਿਆ ਕਰਕੇ ਇਹ ਕਦਮ ਚੁੱਕਿਆ ਹੈ ਤੇ ਉਸ ਤੋਂ ਬਾਅਦ ਇਹ ਵੀ ਸਵਾਲ ਪੈਦਾ ਹੋ ਰਿਹਾ ਹੈ ਕਿ ਹੁਣ ਅਗਲਾ ਨੰਬਰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸ ਦਾ ਲਗਾਉਣ ਜਾ ਰਿਹਾ ਹੈ, ਜੋ ਹੁਣ ਰੂਪੋਸ਼ ਦੱਸੇ ਜਾ ਰਿਹਾ ਹੈ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕਾਂ ਨੂੰ ਚੇਤਾਵਨੀਆਂ, ਬਹੁਤ ਸਾਰੇ ਲੋਕਾਂ ਨੂੰ ਸਟੇਜਾਂ ਰਾਹੀਂ ਇੱਕ ਸੁਨੇਹਾ ਦੇ ਚੁੱਕੇ ਸੀ ਕਿ ਸਾਡਾ ਪੰਜਾਬ ਅਣਖੀ ਹੈ, ਸਾਡਾ ਪੰਜਾਬ ਗੈਰਤ ਰੱਖਣ ਵਾਲੇ ਲੋਕਾਂ ਦਾ ਹੈ, ਪਰੰਤੂ ਦੂਜੇ ਰਾਜਾਂ ਤੋਂ ਆ ਕੇ ਕੁਝ ਲੋਕ ਸਾਡੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਿਹਾ ਹੈ। ਇਸ ਕਰਕੇ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਤੇ ਕਮਲ ਕੌਰ ਦੀ ਘਟਨਾ ਤੋਂ ਬਾਅਦ ਕਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗ੍ਰਿਫਤਾਰੀ ਹੁੰਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਕਾਨੂੰਨ ਹੱਥਾਂ ਵਿੱਚ ਲੈਣਾ ਇੱਕ ਜੁਰਮ ਹੈ ਤੇ ਜਿਹੜਾ ਵੀ ਕੋਈ ਮੁਲਜ਼ਮ ਕਿਸੇ ਵਾਰਦਾਤ ਨੂੰ, ਕਿਸੇ ਘਟਨਾ ਨੂੰ ਅੰਜਾਮ ਦਿੱਤਾ ਹੈ ਤਾਂ ਕਾਨੂੰਨ ਆਪਣਾ ਕੰਮ ਕਰਦਾ ਹੈ। ਵੇਖਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਇਸ ਵਾਰਦਾਤ ਤੋਂ ਬਾਅਦ ਕਿਸ ਤਰ੍ਹਾਂ ਕਾਨੂੰਨ ਤੇ ਪੁਲਿਸ ਆਪਣਾ ਕੰਮ ਕਰਦੇ ਨਜ਼ਰ ਆਉਂਦੇ ਆ।